ਤੇ ਸਾਡੇ ਨਾਲ ਫੋਨ ਲਾਈਨ ਤੇ ਦਿੱਲੀ ਸਰਕਾਰ ਤੋਂ ਮੰਤਰੀ ਮਨਜਿੰਦਰ ਸਿੰਘ ਸਿਰਸਾ ਜੁੜ ਚੁੱਕੇ ਨੇ। ਸਿਰਸਾ ਸਾਹਿਬ, Zee Punjab Haryana Himachal ਤੇ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਜੀ,
ਸਤਿ ਸ਼੍ਰੀ ਅਕਾਲ ਸਰ। ਸਰ, ਭਾਰਤੀ ਫੌਜ ਇੱਕ ਬਿਆਨ ਜਾਰੀ ਕਰਦੀ ਹੈ, ਜ਼ਿਕਰ ਕੀਤਾ ਜਾਂਦਾ ਹੈ ਕਿ ਜੋ ਗੋਲਡਨ ਟੈਂਪਲ ਹੈ ਪਾਕਿਸਤਾਨ ਦੇ ਨਿਸ਼ਾਨੇ ਤੇ ਸੀ।
ਸਤਿ ਸ਼੍ਰੀ ਅਕਾਲ ਜੀ।
ਗੋਲਡਨ ਟੈਂਪਲ ਤੇ ਹਮਲੇ ਦੀ ਕਈ ਵਾਰ ਪਾਕਿਸਤਾਨ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਹੈ, ਪਰ SGPC ਦੇ ਮੁੱਖ ਸਕੱਤਰ ਜੋ ਕੁਲਵੰਤ ਸਿੰਘ ਮੰਨਣ ਨੇ ਸਾਫ਼ ਉਹਨਾਂ ਨੇ ਕਹਿ ਦਿੱਤਾ ਹੈ ਕਿ ਇਹੋ ਜਿਹਾ ਬਿਆਨ ਇੱਕ ਪੋਲੀਟੀਕਲ ਮੋਟਿਵ ਹੋ ਸਕਦਾ ਹੈ। ਕਿਵੇਂ ਇਸ ਚੀਜ਼ ਨੂੰ ਵੇਖਦੇ ਹੋ?
ਚਲੋ ਜੀ, ਮੰਨਨ ਸਾਹਿਬ ਕੋਲ ਕੋਈ ਵੱਖਰੀ ਖਬਰ ਹੋਊਗੀ ਤੇ ਮੈਨੂੰ ਨਹੀਂ ਪਤਾ ਹੈਗਾ। ਔਰ ਇਹ ਇੱਕ ਫੈਸ਼ਨ ਹੀ ਬਣ ਗਿਆ ਹੁਣ ਕਿ ਸਰਕਾਰ ਦੇਸ਼ ਦੀ ਕੋਈ ਵੀ ਗੱਲ ਕਰੇ ਤੇ ਵਿਰੋਧ ਅੰਦਰ ਸ਼੍ਰੋਮਣੀ ਅਕਾਲੀ ਦਲ ਦੇ ਹੋਣ ਕਰਕੇ ਕੁਝ ਪਤਾ ਨਹੀਂ ਕਿਉਂ ਵਿਰੋਧ ਦੇ ਅੰਦਰ ਬੋਲਣਾ ਜ਼ਰੂਰੀ ਹੈ। ਮੈਂ ਸਮਝਦਾ ਕਿ ਜੋ ਆਰਮੀ ਵੱਲੋਂ ਗੱਲ ਕਹੀ ਗਈ ਆ ਉਸ ਨੂੰ ਕਾਊਂਟਰ ਕਰਨਾ ਔਰ ਉਹਦੀ ਗੱਲ ਨੂੰ ਨਾ ਮੰਨਣਾ ਮੇਰੇ ਤੋਂ ਬੜੀ ਹੈਰਾਨਗੀ ਦੀ ਗੱਲ ਹੈ, ਇਸ ਤੋਂ ਮੈਂ ਤੇ ਸਮਝ ਤੋਂ ਪਰਾਂ ਹੈ ਔਰ ਕੋਈ ਨਵੀਂ ਗੱਲ ਤੇ ਹੈ ਨਹੀਂ।
ਜੀ
ਮੈਂ ਜ਼ਰੂਰ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੇਕਰ ਪੁੰਛ ਦੇ ਅੰਦਰ ਜਿਸ ਤਰੀਕੇ ਨਾਲ ਕੀਤਾ ਗਿਆ, ਜਿਸ ਤਰੀਕੇ ਕਰਤਾਰਪੁਰ ਸਾਹਿਬ ਵਰਗਾ ਪਵਿੱਤਰ ਸਥਾਨ ਜੋ ਕਿ ਕੇਵਲ ਸਾਡੇ ਤੋਂ ਤਿੰਨ ਕਿਲੋਮੀਟਰ ਪਰਾਂ ਹੈ ਔਰ ਉੱਥੇ ਕੋਈ ਆਬਾਦੀ ਵੀ ਨਹੀਂ ਸੀ, ਆਸ-ਪਾਸ ਘਰ ਵੀ ਨਹੀਂ ਸੀਗੇ, ਔਰ ਫਿਰ ਵੀ ਸਿੱਖਾਂ ਨੂੰ ਨਹੀਂ ਦਿੱਤਾ ਗਿਆ। ਔਰ ਕਾਫੀ ਗੁਰਦੁਆਰਾ ਸਾਹਿਬ ਜਿਹੜੇ ਪਾਕਿਸਤਾਨ ਅੰਦਰ ਨੇ ਅੱਜ ਉਹ ਕਮਰਸ਼ੀਅਲ ਮਾਲ ਬਣ ਚੁੱਕੇ ਨੇ। ਮੈਂ ਤੇ ਹੁਣੇ ਵੀ ਇੱਕ ਵੀਡੀਓ ਟਵੀਟ ਕਰੂੰਗਾ, ਥੋੜ੍ਹੀ ਦੇਰ 'ਚ ਦੇਖਿਓ, ਸ਼ਰਾਬ ਦਾ ਠੇਕਾ ਵੀ ਖੋਲ੍ਹ ਰੱਖਿਆ ਹੈ। ਔਰ ਕੋਈ ਦਸ ਲੱਖ ਤੋਂ ਜ਼ਿਆਦਾ ਸਿੱਖ ਉੱਥੇ ਪਾਕਿਸਤਾਨ ਸੀਗੇ ਜਿਨ੍ਹਾਂ ਦੇ ਬਾਰੇ 'ਚ ਅੱਜ ਕੋਈ ਪਤਾ ਪਤਾ ਹੀ ਨਹੀਂ, ਕੇਵਲ ਅੱਠ ਹਜ਼ਾਰ ਰਹਿ ਗਏ ਨੇ। ਇਹ ਕੋਈ ਨਵੀਂ ਚੀਜ਼ ਨਹੀਂ ਹੈਗੀ, ਸਭ ਲੋਕ ਜਾਣਦੇ ਨੇ। ਪਰ ਮੈਂ ਉਹਨਾਂ ਦੇ ਬਿਆਨ ਦੇ ਉੱਤੇ ਤਾਂ ਕੁਝ ਨਹੀਂ ਬੋਲਣਾ ਚਾਹੁੰਦਾ, ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਜਦੋਂ ਦੇਸ਼ ਦੇ ਅੰਦਰ ਜਿਸ ਤਰੀਕੇ ਪਾਕਿਸਤਾਨ ਦੇਸ਼ ਦੀ ਗੱਲ ਕਰ ਰਹੇ ਹਾਂ, ਪਾਕਿਸਤਾਨ ਦੇ ਦੇਸ਼ ਦੇ ਅੰਦਰ ਜਿਸ ਤਰੀਕੇ ਸਿੱਖਾਂ ਦੇ ਨਾਲ ਵਿਵਹਾਰ ਕੀਤਾ ਗਿਆ ਔਰ ਜਦੋਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਾ ਤੇ ਤੁਸੀਂ ਜ਼ਰੂਰ ਦੇਖਿਓ ਮੇਰੇ ਟਵਿੱਟਰ ਹੈਂਡਲ ਤੇ ਵੀ ਨੇ, ਉੱਥੋਂ ਦੇ ਜਿਹੜੇ ਮੌਲਵੀ ਸੀਗੇ, ਜਿਹੜੇ ਕੱਟੜ ਲੋਕ ਸੀ, ਉਹਨਾਂ ਨੇ ਜਿਸ ਤਰੀਕੇ ਦਾ ਵਰਤਾਵਾ ਕੀਤਾ ਔਰ ਜਿੰਨਾ ਧਰਮ ਦੇ ਬਾਰੇ ਚ ਖਿਲਾਫ ਬੋਲੇ, ਮਤਲਬ ਉਹ ਆਦਮੀ ਸੁਣ ਵੀ ਨਹੀਂ ਸਕਦਾ ਆਪਣੇ ਕੰਨਾਂ ਨਾਲ।
ਜੀ
ਔਰ ਇਹ ਪਾਕਿਸਤਾਨ ਦੀ ਕੋਈ ਨਵੀਂ ਚੀਜ਼ ਤੇ ਹੈ ਨਹੀਂ ਗੀ, ਉਹ ਹਮੇਸ਼ਾ ਇਸੇ ਰਾਜਨੀਤੀ ਤੇ ਕਰਦਾ ਰਿਹਾ। ਪੰਜਾਬ ਨੂੰ ਨਸ਼ਿਆਂ ਨਾਲ ਗਰਕ ਕਰ ਦਿੱਤਾ, ਅਸੀਂ ਕੁਛ ਨਾ ਕਰ ਸਕੇ। ਪੰਜਾਬ ਨੂੰ ਅਸਲੇ ਦੇ ਨਾਲ ਵਾੜ-ਵਾੜ ਕੇ ਆਤੰਕਵਾਦ ਦੇ ਨਾਮ ਤੇ, ਖਾਲਿਸਤਾਨ ਦੇ ਨਾਮ ਤੇ ਉੱਤੇ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਇੱਥੇ ਮੁਹਿੰਮਾਂ ਚਲਵਾਈਆਂ ਗਈਆਂ, ਜਿਹਦਾ ਬਹੁਤ ਵੱਡਾ ਪੰਜਾਬ ਨੂੰ ਖਮਿਆਜਾ ਭੁਗਤਣਾ ਪਿਆ ਹੈ। ਪੰਜਾਬ ਦੀ ਜਵਾਨੀ ਨੇ ਬਹੁਤ ਖਮਿਆਜਾ ਭੁਗਤਿਆ, ਹਜ਼ਾਰਾਂ ਬੇਕਸੂਰ ਲੋਕ ਮਾਰੇ ਗਏ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਸਾਨੂੰ ਜ਼ਰੂਰ ਇੱਥੇ ਵਿਚਾਰ ਹਮੇਸ਼ਾ ਕਰਨਾ ਚਾਹੀਦਾ।
ਬਿਲਕੁਲ ਸਿਰਸਾ ਸਾਹਿਬ, ਜਿਸ ਹਿਸਾਬ ਨਾਲ ਤੁਸੀਂ ਜ਼ਿਕਰ ਕੀਤਾ ਕਿ ਅਕਸਰ ਹੀ ਪੰਜਾਬ ਨਿਸ਼ਾਨੇ ਤੇ ਰਹਿੰਦਾ ਹੈ ਤੇ ਪੰਜਾਬ ਦਾ ਹੀ ਨੁਕਸਾਨ ਸਭ ਤੋਂ ਜ਼ਿਆਦਾ ਹੁੰਦਾ ਹੈ, ਪਰ ਭਾਰਤੀ ਫੌਜ ਦਾ ਬਿਆਨ ਵੀ ਬਹੁਤ ਅਹਿਮ ਹੈ, ਕਿਉਂਕਿ ਵਾਰ-ਵਾਰ ਭਾਰਤ ਸਰਕਾਰ ਦੇ ਵੱਲੋਂ ਵੀ ਇਹੀ ਜ਼ਿਕਰ ਕੀਤਾ ਜਾਂਦਾ ਹੈ ਕਿ ਕਿਸੇ ਵੀ ਜੋ ਅਫਵਾਹ ਤੇ ਯਕੀਨ ਨਾ ਕਰੋ, ਜੋ ਵੀ ਇੰਡੀਅਨ ਆਰਮੀ ਦੇ ਵੱਲੋਂ ਬਿਆਨ ਜਾਰੀ ਕੀਤਾ ਜਾਂਦਾ ਉਸ ਨੂੰ ਹੀ ਸੱਚ ਮੰਨੋ ਤੇ ਉਹੀ ਹੀ ਠੀਕ ਬਿਆਨ ਹੈ। ਪਰ ਇੱਕ ਪਾਸੇ ਜੋ ਕੁਲਵੰਤ ਸਿੰਘ ਮੰਨਣ ਨੇ, ਉਹ ਵੀ ਇੱਕ ਸਤਿਕਾਰਕ ਸ਼ਖਸੀਅਤ ਨੇ, ਇਹੋ ਜਿਹੇ ਬਿਆਨਾਂ ਤੇ ਦਾ ਲੋਕਾਂ ਤੇ ਕੀ ਅਸਰ ਪੈ ਸਕਦਾ ਹੈ?
ਉਹਨਾਂ ਦੀ ਬਿਆਨ ਆ, ਮੈਂ ਉਹਨਾਂ ਦੇ ਬਿਆਨ ਤੇ ਨਹੀਂ ਕੁਝ ਕਹਿੰਦਾ, ਪਰ ਮੈਂ ਤੁਹਾਨੂੰ ਜਿਵੇਂ ਪਹਿਲਾਂ ਵੀ ਕਿਹਾ ਸੀ, ਇਹ ਕੋਈ ਪੋਲੀਟੀਕਲ ਸਟੇਟਮੈਂਟ ਪੋਲੀਟੀਕਲ ਪਾਰਟੀ ਦੇ ਆਪਾਂ ਸਮਝ ਲੈਂਦੇ। ਜੇ ਆਪਾਂ ਆਰਮੀ ਨੂੰ ਵੀ ਹੁਣ ਪੋਲੀਟੀਕਲ ਮੰਨ ਲਈਏ, ਫਿਰ ਤੇ ਗੱਲ ਹੀ ਖਤਮ ਹੋ ਜਾਊ ਨਾ, ਫਿਰ ਤੇ ਦੇਸ਼ ਦੇ ਅੰਦਰ ਕੋਈ ਸੰਸਥਾ ਦੇ ਪ੍ਰਤੀ ਕੋਈ ਆਪਣਾ ਕੋਈ ਵਿਸ਼ਵਾਸ ਰਹਿ ਹੀ ਨਹੀਂ ਜਾਊ। ਹੁਣ ਆਪਾਂ ਆਰਮੀ ਨੇ ਜਿਹੜੇ ਲੋਕ ਆਪਣੀ ਜਾਨ ਤੇ ਖੇਡਦੇ ਨੇ, ਉਹਨਾਂ ਤੋਂ ਵੀ ਆਪਾਂ ਕਹੀਏ ਕਿ ਭਈਆ ਇਹਨਾਂ ਦੀ ਵੀ ਗੱਲ ਨੂੰ ਹੁਣ ਆਪਾਂ ਇਹ ਕਹਿ ਕੇ ਕਿ ਪੋਲੀਟੀਕਲ ਸਟੇਟਮੈਂਟ ਹੈ, ਇਸ ਤੇ ਬੜੀ ਮਾੜੀ ਗੱਲ ਆ। ਦੂਜੀ ਗੱਲ ਤੁਸੀਂ ਦੇਖੋ ਕਿ ਇਹ ਹਮਲੇ ਕੇਵਲ ਔਰ ਕੇਵਲ ਪੰਜਾਬ 'ਚ ਹੀ ਕਿਉਂ ਹੋਏ? ਬਾਰਡਰ ਤੇ ਰਾਜਸਥਾਨ ਦਾ ਵੀ ਲੱਗਦਾ ਸੀਗਾ ਬਾਰਡਰ ਤੇ ਗੁਜਰਾਤ ਦਾ ਵੀ ਲੱਗਦਾ ਸੀਗਾ, ਭੁੱਜ ਦਾ ਵੀ ਲੱਗਦਾ ਸੀਗਾ।
ਜੀ,
ਕਿਉਂ ਪਠਾਨਕੋਟ ਤੇ ਹਮਲਾ ਹੋਇਆ? ਕਿਉਂ ਗੁਰਦੁਆਰਾ ਪੁੰਛ?